ਹਾਂਜੀ, advocate Gurpyar Singh, Punjab and Haryana High Court. Topic ਸਿੱਧਾ ਤੇ ਸਪਸ਼ਟ ਹੈ। ਜਿਹੜੇ ਸਪਾ ਸੈਂਟਰ ਨੇ, ਉਹਨਾਂ ਦੇ ਵਿੱਚ ਪੁਲਿਸ ਦੀ ਜਿਹੜੀ ਅਚਨਚੇਤ ਰੇਡ ਬਣਦੀ ਹੈ ਤੇ ਉੱਥੋਂ ਦੇ ਜਿਹੜੇ ਕਸਟਮਰਸ ਨੇ ਜਾਂ ਉੱਥੇ ਕੋਈ ਪਬਲਿਕ ਬੈਠੀ ਹੁੰਦੀ ਹੈ, ਸਪਾ ਸੈਂਟਰ ਦੇ ਵਿੱਚ ਮਸਾਜਾਂ ਕਰਾਉਣ ਆਉਂਦੇ ਨੇ, ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੇਸ ਦੇ ਵਿੱਚ ਕਲੀਅਰ ਕੀਤਾ ਸੀ ਵੀ ਜਿਹੜੇ ਕਸਟਮਰਸ ਨੇ, ਤੁਸੀਂ ਉਹਨਾਂ ਨੂੰ ਜਿਹੜੇ ਇਹ ਟ੍ਰੈਫਿਕ ਐਕਟ ਦੇ ਹਿਸਾਬ ਨਾਲ ਜਿਹੜਾ ਪਰਚਾ ਦਰਜ ਹੁੰਦਾ, ਤੁਸੀਂ ਉਹਨਾਂ ਨੂੰ ਉਹਦੇ ਵਿੱਚ ਬੁੱਕ ਨਹੀਂ ਕੀਤਾ ਕੀਤਾ ਜਾ ਸਕਦਾ। ਸੋ ਇਹ ਕਲੀਅਰ ਹੈ ਉਸ ਜੱਜਮੈਂਟ ਦੇ ਹਿਸਾਬ ਨਾਲ ਵੀ ਜਿਹੜੀ ਪੁਲਿਸ ਹੈ, ਜਿਹੜੇ ਉੱਥੋਂ ਦੇ ਕਸਟਮਰ ਬੈਠੇ ਨੇ, ਜੇ ਉਹਨਾਂ ਨੂੰ ਨਾ ਤਾਂ ਪੁਲਿਸ ਫੜ ਸਕਦੀ ਹੈ ਤੇ ਨਾ ਹੀ ਉਹਨਾਂ ਦੇ ਖਿਲਾਫ ਜਿਹੜਾ ਇਦਾਂ ਦਾ ਪਰਚਾ ਹੈ, ਉਹਦੇ ਵਿੱਚ ਉਹਨਾਂ ਨੂੰ ਬੁੱਕ ਨਹੀਂ ਕਰ ਸਕਦੀ ਪੁਲਿਸ। ਤੇ ਨਜਾਇਜ਼ ਜਿਹੜੇ ਇਹਨਾਂ ਦੇ ਕਸਟਮਰਸ ਦੇ ਖਿਲਾਫ ਜਿਹੜੇ ਪਰਚੇ ਹੁੰਦੇ ਨੇ, ਉਹਨਾਂ ਦੇ ਖਿਲਾਫ ਇਹ ਜੱਜਮੈਂਟ ਦਾ ਸਹਾਰਾ ਲੈਂਦੇ ਹੋਏ ਆਪਾਂ ਪਰਚਾ ਕੁਐਸ਼ ਵੀ ਕਰਵਾ ਸਕਦੇ ਹਾਂ ਤੇ ਜਿਹੜਾ ਇਲੀਗਲ ਕੋਈ ਐਕਟੀਵਿਟੀ ਕਰ ਪੁਲਿਸ ਕਰਦੀ ਹੈ, ਤਾਂ ਉਹਦੇ ਖਿਲਾਫ ਜਿਹੜਾ ਹੈਗਾ ਮੋਰਚਾ ਵੀ ਆਪਾਂ ਉਠਾ ਸਕਦੇ ਹਾਂ। ਸੋ ਦੂਜੀ ਗੱਲ, ਮਾਨਯੋਗ ਸੁਪਰੀਮ ਕੋਰਟ ਦੀਆਂ ਸਪਾ ਸੈਂਟਰਾਂ ਦੇ ਵਿੱਚ ਜਾਂ ਮਸਾਜ ਦੇ ਵਿੱਚ ਜਦੋਂ ਪੁਲਿਸ ਫੜਦੀ ਹੈ, ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਡਾਇਰੈਕਸ਼ਨਸ ਤੇ ਗਾਈਡਲਾਈਨਸ ਸੁਪਰੀਮ ਕੋਰਟ ਨੇ ਕਲੀਅਰ ਕੀਤੀਆਂ ਸੀਆਂ, ਬਟ ਪੁਲਿਸ ਉਹਦੇ ਉੱਪਰ ਫਿਰ ਵੀ ਉਹਨਾਂ ਦੀ ਜਿਹੜੀਆਂ ਆਰਟੀਕਲ ਇੱਕੀ ਉਹਨਾਂ ਦਾ, ਉਹਨਾਂ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਉਣਾ, ਉਹ ਵੀ ਮੈਂ ਗੱਲ ਕਲੀਅਰ ਕਰੂੰਗਾ ਆਉਣ ਵਾਲੀ ਵੀਡੀਓ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੇ ਗਾਈਡਲਾਈਨਸ ਨੇ ਉਹਦੇ ਵਿੱਚ ਜੇ ਨਜਾਇਜ਼ ਇਹਨਾਂ ਕੁੜੀਆਂ ਦੇ ਨਾਲ ਧੱਕਾ ਹੁੰਦਾ ਹੈ, ਉਹਨਾਂ ਦੀ ਜਿਹੜੀ ਪ੍ਰਾਈਵੇਸੀ ਭੰਗ ਹੁੰਦੀ ਹੈ, ਉਹਦੇ ਖਿਲਾਫ ਜਾਂ ਉਹਦੇ ਅਗੇਂਸਟ ਕਿਵੇਂ ਇਹ ਐਕਸ਼ਨ ਲੈ ਸਕਦੀਆਂ ਨੇ, ਉਹ ਵੀ ਆਪਾਂ ਜਲਦ ਕਲੀਅਰ ਕਰਾਂਗੇ। ਪਰ ਮੇਨਲੀ ਇਹਦੇ ਵਿੱਚ ਗੱਲ ਕਲੀਅਰ ਕਰਨ ਵਾਲੀ ਇਹੀ ਸੀ ਵੀ ਸਪਾ ਸੈਂਟਰਾਂ ਦੇ ਵਿੱਚ ਜੇ ਕੋਈ ਵੀ ਕਸਟਮਰ ਉੱਥੇ ਬੈਠਾ ਹੈ, ਤਾਂ ਉਹਨਾਂ ਨੂੰ ਜਿਹੜਾ ਇਹ ਪ੍ਰੀਵੈਂਸ਼ਨ ਐਕਟ ਹੈ, ਉਹਦੇ ਵਿੱਚ ਜਿਹੜੀ ਹੈਗੀ ਹੈ ਉਹਨਾਂ ਦੇ ਖਿਲਾਫ ਮੋਰਚਾ ਉਠਾਇਆ ਨਹੀਂ ਜਾ ਸਕਦਾ ਤੇ ਨਾ ਉਹਨਾਂ ਨੂੰ ਪਰਚੇ ਦੇ ਵਿੱਚ ਬੁੱਕ ਕੀਤਾ ਜਾ ਸਕਦਾ ਹੈ, ਜੋ ਪੁਲਿਸ ਆਮ ਤੌਰ ਤੇ ਕਰਦੀ ਹੈ।